ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੰਜਨਾ ਸ਼ਾਹੀ ਡੀਡੀ ਚੈਨਲ ਤੋਂ, ਤੇ ਅੱਜ ਅਸੀਂ ਟੋਡਰਮੱਲ ਦੀਵਾਨ ਹਵੇਲੀ ਦੇ ਵਿੱਚ ਖੜੇ ਹਾਂ, ਤੇ ਜਿਸ ਨੂੰ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੀ ਮਹਿੰਗੀ ਧਰਤੀ ਕਿਹਾ ਗਿਆ ਹੈ, ਤੇ ਇਹਨਾਂ ਨੇ ਮਹਿੰਗੀ ਧਰਤੀ ਖਰੀਦ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੇ ਅੰਤਿਮ ਸੰਸਕਾਰ ਕੀਤਾ ਸੀ। ਤੇ ਇਹਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਕਿਉਂ ਕਿਹਾ ਜਾਂਦਾ ਹੈ? ਬੀਬੀ ਜੀ, ਤੁਹਾਨੂੰ ਟੋਡਰਮੱਲ ਦੀਵਾਨ ਬਾਰੇ ਇਤਿਹਾਸ ਦਾ ਕੀ ਪਤਾ ਹੈ?
ਟੋਡਰਮੱਲ ਜੀ ਦੇ ਜਿਹੜੇ ਦਾਦਾ ਪੜਦਾਦਾ ਸਨ, ਉਹ ਗੁਰੂ ਰਾਮਦਾਸ ਜੀ ਦੇ ਕੋਲ ਗਏ ਸਨ ਸੰਗਤ ਦੇ ਨਾਲ ਨਾਲ। ਜਦੋਂ ਸਭ ਤੋਂ ਪਿੱਛੇ ਰਹਿ ਗਏ ਤੇ ਉਹ ਆਖਣ ਲੱਗੇ ਵੀ ਮੇਰੇ ਕੋਲ ਤਾਂ ਕੁਛ ਹੈ ਨਹੀਂ ਤੇ ਮੈਂ ਕੀ ਅਰਪਿਤ ਕਰਾਂ। ਜਦੋਂ ਸਭ ਚਲੇ ਗਏ ਤੇ ਗੁਰੂ ਰਾਮਦਾਸ ਜੀ ਕਹਿਣ ਲੱਗੇ, ਤੁਸੀਂ ਆਏ ਹੋ, ਤੁਸੀਂ ਕੁਛ ਮੰਗਿਆ ਵੀ ਨਹੀਂ ਸਾਡੇ ਕੋਲੋਂ। ਤੇ ਗੁਰੂ ਰਾਮਦਾਸ ਜੀ ਕਹਿਣ ਲੱਗੇ, ਤੁਸੀਂ ਮੰਗੋ। ਇਹ ਕਹਿਣ ਲੱਗੇ, ਨਹੀਂ ਵੀ ਮੇਰੇ ਕੋਲ ਬਹੁਤ ਕੁਛ ਹੈ ਤੁਹਾਡਾ ਦਿੱਤਾ ਆ। ਫਿਰ ਕਹਿੰਦੇ, ਨਹੀਂ, ਤੁਸੀਂ ਜੇ ਇੱਥੋਂ ਤੱਕ ਆਏ ਹੋ ਤੇ ਮੰਗ ਵੀ ਮੰਗੋ। ਤੇ ਗੁਰੂ ਸਾਹਿਬ ਜੀ, ਜੇ ਮੈਂ ਇਹ ਚਾਹੁੰਦਾ ਵਾਂ ਤੁਸੀਂ ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਮੇਰੇ ਵਾਂਗੂ ਗਰੀਬੀ ਨਾ ਕੱਟਣ, ਤੁਸੀਂ ਮੇਰੇ ਘਰ ਆਓ ਤੇ ਮੇਰੇ ਧੰਨ ਭਾਗ। ਫਿਰ ਗੁਰੂ ਜੀ ਕਹਿਣ ਲੱਗੇ, ਅਸੀਂ ਇਕੱਲੇ ਨਹੀਂ ਆਵਾਂਗੇ, ਵੀ ਸਾਡੇ ਨਾਲ ਸੰਗਤ ਹੋਏਗੀ। ਕਹਿਣ ਲੱਗੇ, ਨਹੀਂ, ਜੇ ਤੁਸੀਂ ਇਕੱਲੇ ਆ ਸਕਦੇ ਹੋ ਤੇ ਆਇਓ, ਮੈਂ ਸੰਗਤ ਦੀ ਸੇਵਾ ਨਹੀਂ ਕਰ ਪਾਵਾਂਗਾ। ਤੇ ਗੁਰੂ ਜੀ ਕਹਿਣ ਲੱਗੇ ਵੀ ਕੋਈ ਟਾਈਮ ਇਹੋ ਜਿਹਾ ਆਵੇਗਾ, ਤੇਰੇ ਘਰ ਸੰਗਤ ਵੀ ਆਏਗੀ ਔਰ ਤੈਨੂੰ ਪਰਮੇਸ਼ਰ ਦੀ ਇੰਨੀ ਕਿਰਪਾ ਵੀ ਹੋਈ ਹੋਵੇਗੀ ਕਿ ਤੂੰ ਸੰਗਤ ਨੂੰ ਲਿਜਾ ਕੇ ਲੰਗਰ ਖਵਾਏਗਾ। ਸੋ ਗੁਰੂ ਰਾਮਦਾਸ ਜੀ ਦੇ ਕਹਿਣ ਦੇ ਉੱਤੇ ਨੌਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਟੋਡਰਮੱਲ ਜੀ ਦੇ ਘਰ ਗਏ। ਉੱਥੇ ਉਹਨਾਂ ਨੇ ਤਿੰਨ ਦਿਨ ਰਹੇ, ਲੰਗਰ ਪਾਣੀ ਛਕਿਆ, ਸੰਗਤ ਦੀ ਸੇਵਾ ਪਾਣੀ ਕੀਤੀ। ਜਦੋਂ ਗੁਰੂ ਜੀ ਜਾਣ ਲੱਗੇ ਤੇ ਉਹਨਾਂ ਨੇ ਇੱਕ ਥਾਲੀ ਭਰ ਕੇ ਮੋਹਰਾਂ ਦੀ ਲੈ ਕੇ ਆਏ ਟੋਡਰਮੱਲ ਜੀ, ਤੇ ਉਹ ਕਹਿਣ ਲੱਗੇ, ਨਹੀਂ, ਇਹ ਅਸੀਂ ਨਹੀਂ ਲੈਣੀ। ਗੁਰੂ ਟੋਡਰਮੱਲ ਜੀ ਇੱਕ ਹੋਰ ਥਾਲੀ ਲੈ ਕੇ ਆ ਗਏ ਵੀ ਤੁਸੀਂ ਇੰਨੀ ਥੋੜ੍ਹੀ ਹੈ ਤੇ ਹੋਰ ਲੈ ਲਓ। ਕਹਿੰਦੇ, ਨਹੀਂ ਟੋਡਰਮੱਲ ਜੀ, ਮੈਂ ਇਹ ਵੀ ਨਹੀਂ ਲੈਣੀ, ਅਸੀਂ ਤੇ ਤੁਹਾਡੇ ਕੋਲੋਂ ਗੱਡੇ ਭਰ ਕੇ ਮੋਹਰਾਂ ਲੈਣੀਆਂ ਨੇ। ਤੇ ਗੁਰੂ ਸਾਹਿਬ ਟੋਡਰਮੱਲ ਕਹਿਣ ਲੱਗੇ ਵੀ ਵਾਹਿਗੁਰੂ ਜੀ, ਮੇਰੇ ਕੋਲ ਇੰਨਾ ਤੇ ਨਹੀਂ। ਕਹਿੰਦੇ, ਨਹੀਂ, ਅਸੀਂ ਉਦੋਂ ਲਵਾਂਗੇ ਜਦੋਂ ਤੂੰ ਇੰਨੇ ਜੋਗਾ ਹੋਏਗਾ। ਤੇ ਫਿਰ ਜਦੋਂ ਸਾਹਿਬਜ਼ਾਦਿਆਂ ਦਾ ਸੰਸਕਾਰ ਟੋਡਰਮੱਲ ਜੀ ਨੇ, ਇਹ ਸਾਰੀ ਦੁਨੀਆ ਜਾਣਦੀ ਹੈ ਵੀ ਟੋਡਰਮੱਲ ਜੀ ਨੇ ਬੱਚਿਆਂ ਦਾ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ। ਸੋ ਫਿਰ ਉਸ ਤੋਂ ਬਾਅਦ ਉਹਨਾਂ ਦੇ ਵੀ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਗਿਆ।
ਤੇ ਉਹਨਾਂ ਦੇ ਪੂਰੇ ਪਰਿਵਾਰ ਦੀ ਸ਼ਹਾਦਤ ਇਸ ਤਰ੍ਹਾਂ ਹੋਈ। ਔਰ
ਬੀਬੀ ਜੀ, ਇਸ ਧਰਤੀ ਦਾ ਨਾਮ ਮਹਿੰਗੀ ਧਰਤੀ ਕਿਉਂ ਪਿਆ ਗਿਆ?
ਇਸ ਮੇ ਇਸ ਧਰਤੀ ਦਾ ਨਾਮ ਮਹਿੰਗੀ ਤਾਂ ਪਿਆ ਗਿਆ, ਜੋ ਸੂਬੇ ਸਰਹੰਦ ਸੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹਾਦਤ ਦਿੱਤੀ, ਉਹਨਾਂ ਨੇ ਇਹ ਬਿਆਨ ਇਹ ਐਲਾਨ ਕੀਤਾ ਸੀ, ਅਗਰ ਤੁਸੀਂ ਇਹਨਾਂ ਦਾ ਸੰਸਕਾਰ ਕਰਨਾ ਚਾਹੁੰਦੇ ਹੋ ਤੇ ਆਪਣੀ ਮੋਹਰਾਂ ਵਿਛਾ ਕੇ ਜਗ੍ਹਾ ਖਰੀਦ ਸਕਦੇ ਹੋ। ਜਦੋਂ ਟੋਡਰਮੱਲ ਜੀ ਨੇ ਲੇਟਵੀਆਂ ਵਿਛਾਈਆਂ ਮੋਹਰਾਂ, ਤਾਂ ਸੂਬੇ ਸਰਹੰਦ ਨੇ ਕਿਹਾ, ਨਹੀਂ, ਇਸ ਤਰ੍ਹਾਂ ਨਹੀਂ, ਖੜੀਆਂ ਖੜੀਆਂ ਕਰਕੇ ਮੋਹਰਾਂ ਵਿਛਾਓ। ਤਾਂ ਸੂ ਤਾਂ ਟੋਡਰਮੱਲ ਜੀ ਨੇ ਖੜੀਆਂ ਕਰਕੇ ਸਾਰੀਆਂ ਮੋਹਰਾਂ ਵਿਛਾਈਆਂ ਔਰ ਜਿੰਨੀ ਜਗ੍ਹਾ ਉਹਨਾਂ ਨੂੰ ਮਾਤਾ ਗੁਜਰ ਕੌਰ ਜੀ ਵਾਸਤੇ ਔਰ ਛੋਟੇ ਸਾਹਿਬਜ਼ਾਦਿਆਂ ਵਾਸਤੇ ਚਾਹੀਦੀ ਸੀ, ਓਨੀ ਜਗ੍ਹਾ ਉਹਨਾਂ ਨੇ ਸੂਬੇ ਸਰਹੰਦ ਕੋਲੋਂ ਖਰੀਦੀ। ਔਰ ਇਹ ਜਗ੍ਹਾ ਜਿਹੜੀ ਹੈਗੀ ਹੈ, ਸੂਬੇ ਸਰਹੰਦ ਕਿਆ, ਦੁਨੀਆ ਦਾ ਕੋਈ ਵੀ ਆਦਮੀ ਇਹਦੀ ਕੀਮਤ ਅੱਜ ਤੱਕ ਨਹੀਂ ਲਗਾ ਸਕਦਾ। ਇਹ ਅਨਮੋਲ ਹੈ ਔਰ ਬਹੁਤ ਜ਼ਿਆਦਾ ਕੀਮਤੀ ਹੈ।
ਕਿੱਥੋਂ ਆਏ ਆ ਤੇ ਕੀ ਹਵੇਲੀ ਬਾਰੇ ਕਹਿਣਾ ਚਾਹੁੰਦੇ ਹੋ?
ਮੈਂ ਵਿਕਰਮ ਸਿੰਘ ਕੁਰੂਕਸ਼ੇਤਰ ਤੋਂ ਜੀ। ਮੈਂ ਇੱਥੇ ਮੱਥਾ ਟੇਕਣ ਆਇਆ ਸੀ ਤੇ ਇੱਥੇ ਹਵੇਲੀ ਦੀ ਜੋ ਹਾਲਤ ਦੇਖੀ, ਉਸ ਤੋਂ ਬਾਅਦ ਮੈਂ ਇਹ ਕਹਿਣਾ ਚਾਹੂੰਗਾ ਵੀ ਇਹਨਾਂ ਦੀ ਸਾਂਭ ਸੰਭਾਲ ਲਈ ਸਰਕਾਰ ਨੂੰ ਕੁਝ ਕਰਨਾ ਚਾਹੀਦਾ। ਇਹ ਬਹੁਤ ਮਾੜੀ ਹਾਲਤ 'ਚ ਆ ਤੇ ਟੋਡਰਮਲ ਜੀ ਨੇ ਜੋ ਸ਼ਹੀਦੀ ਦਿੱਤੀ, ਜੋ ਮੋਹਰਾਂ ਖੜੀਆਂ ਕਰਕੇ ਤੇ ਉੱਥੋਂ ਜਗ੍ਹਾ ਖਰੀਦੀ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਉਸ ਉਸ ਟਾਈਮ ਤੇ, ਉਹਨਾਂ ਦੀ ਹਾਲਤ ਤੇ ਮਤਲਬ ਜਿਹੜੀ ਹਵੇਲੀ ਦੀ ਆ, ਉਹ ਬਹੁਤ ਖਸਤਾ ਹਾਲਤ 'ਚ ਆ। ਇਹਦੇ ਵਾਸਤੇ ਸਰਕਾਰ ਨੂੰ ਸੋਚਣਾ ਚਾਹੀਦਾ।
ਤੁਸੀਂ ਖਾਲਸਾ ਜੀ ਇਹ ਟੋਡਰਮੱਲ ਹਵੇਲੀ ਦੇਖਣ ਆਏ ਹੋ, ਇਹਦੇ ਇਤਿ- ਇਤਿਹਾਸ ਬਾਰੇ ਕਿਆ ਜਾਣਕਾਰੀ ਹੈ?
ਹਾਂਜੀ। ਦੇਖੋ ਜੀ, ਜਦੋਂ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਨਾ ਜੀ, ਉਦੋਂ ਦੀਵਾਨ ਟੋਡਰਮੱਲ ਜੀ ਇੱਥੇ ਨਹੀਂ ਸੀਗੇ। ਕਹਿੰਦੇ ਆ ਇਤਿਹਾਸ ਦੇ ਵਿੱਚ ਕਿ ਉਹ ਬਾਹਰ ਸੀਗੇ। ਜਦੋਂ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਦੀਵਾਨ ਟੋਡਰਮੱਲ ਜੀ ਨੂੰ ਪਤਾ ਲੱਗਾ ਕਿ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਨੀਹਾਂ ਦੇ ਵਿੱਚ ਚਿਣਾ ਕੇ, ਅਤੇ ਉਦੋਂ ਫਿਰ ਦੀਵਾਨ ਟੋਡਰਮੱਲ ਜੀ ਨੇ ਨਾ ਉੱਥੇ ਜਦੋਂ ਜਾ ਕਰਕੇ ਹਾਅ ਦਾ ਨਾਅਰਾ ਮਾਰ ਕੇ ਕਿਹਾ ਕਿ ਵੀ ਭਾਈ ਮੈਂ ਸੰਸਕਾਰ ਕਰਨਾ ਚਾਹੁੰਦਾ, ਅਤੇ ਉਦੋਂ ਦੀਵਾਨ ਟੋਡਰਮੱਲ ਜੀ ਨੇ ਆਪਣੇ ਘਰ ਨੂੰ ਵੀ ਦਾਅ 'ਤੇ ਲਾ ਕੇ, ਵੇਚ ਕੇ ਸਾਰਾ ਕੁਛ ਉਹਨਾਂ ਨੇ, ਅਤੇ ਉਹਨਾਂ ਨੇ ਸਰਫੀਆਂ ਇਕੱਠੀਆਂ ਕੀਤੀਆਂ। ਅਤੇ ਉਹ ਕਹਿੰਦੇ ਭਾਈ ਜਿੰਨੀਆਂ ਸਰਫੀਆਂ ਤੂੰ ਵਿਛਾ ਦੇਂਗਾ ਨਾ, ਉਨੀ ਜ਼ਮੀਨ ਤੂੰ ਲੈ ਸਕਦਾ ਸੰਸਕਾਰ ਦੇ ਲਈ। ਪਰ ਹੋਇਆ ਕੀ ਕਿ ਜਦੋਂ ਉਹ ਸਰਫੀਆਂ ਲੈ ਕੇ ਪੁੱਜੇ ਤਾਂ ਉਹ ਮੁੱਕਰ ਗਏ। ਮੁਸਲਮਾਨ ਜਿਹੜੇ ਸੀਗੇ ਉਸ ਟਾਈਮ ਦੇ ਰਾਜੇ ਸੀਗੇ ਜਿਹੜੇ, ਉਹ ਮੁੱਕਰ ਗਏ।
ਸੂਬਾ ਸੂਬਾ ਸਰਕਾਰ।
ਸੂਬਾ ਜਿਹੜਾ ਸਰਹੰਦ ਦਾ ਸੀਗਾ ਉਹ ਮੁੱਕਰ ਗਿਆ। ਅਤੇ ਉਹਨਾਂ ਨੇ ਫਿਰ ਕਿਹਾ ਕਿਹਾ ਕਹਿੰਦਾ ਕਿ ਇਹ ਸਰਫੀਆਂ ਜਿੰਨੀਆਂ ਖੜ੍ਹੀਆਂ ਕਰ ਦੇਂਗਾ ਨਾ, ਉਨੀ ਜ਼ਮੀਨ ਤੁਸੀਂ ਲੈ ਸਕਦੇ ਹੋ। ਫਿਰ ਦੀਵਾਨ ਟੋਡਰਮੱਲ ਜੀ ਨੇ ਜਦੋਂ ਸਰਫੀਆਂ ਖੜ੍ਹੀਆਂ ਕਰਨੀਆਂ ਸ਼ੁਰੂ ਕੀਤੀਆਂ ਉਸ ਟਾਈਮ, ਤੇ ਅੱਜ ਦੁਨੀਆ ਦੀ ਸਭ ਤੋਂ ਮਹਿੰਗੀ ਮੁੱਲ ਦੀ ਜ਼ਮੀਨ ਜਿਹੜੀ ਹੈ, ਜੋਤੀ ਸਰੂਪ ਗੁਰਦੁਆਰਾ ਸਾਹਿਬ ਜਿੱਥੇ ਸੁਸ਼ੋਭਿਤ ਹੈ, ਉਹ ਸਥਾਨ ਹੈਗਾ। ਉਸ ਉਹ ਸਾਡੇ ਟੋਡਰਮੱਲ ਜੀ ਨੇ, ਦੀਵਾਨ ਟੋਡਰਮੱਲ ਜੀ ਨੇ ਵੀ ਉਹ ਸਰਫੀਆਂ ਖੜ੍ਹੀਆਂ ਕਰਕੇ ਉਸ ਟਾਈਮ ਦੇ ਵਿੱਚ ਅਤੇ ਉਹ ਜ਼ਮੀਨ ਲਿੱਤੀ ਸੀ, ਅਤੇ ਉੱਥੇ ਮਹਾਰਾਜ ਦੇ ਬੱਚਿਆਂ ਦਾ ਅਤੇ ਦਾਦੀ ਜੀ ਦਾ ਸੰਸਕਾਰ ਹੋਇਆ ਸੀ।
ਤੁਸੀਂ ਦੀਵਾਨ ਹਵੇਲੀ ਦੇਖਣ ਆਏ ਹੋ ਤੇ ਇਹਦਾ ਤੁਹਾਨੂੰ ਇਤਿਹਾਸ ਪਤਾ ਕੀ ਹੈ?
ਹਾਂਜੀ ਹਾਂਜੀ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਿੜਬੇ ਤੋਂ ਆਏ ਜਗਜੀਤ ਸਿੰਘ, ਅਤੇ ਇੱਥੇ ਆਪਣਾ ਹਰੇਕ ਸਾਲ ਜੀ ਆਪਣਾ ਲੰਗਰ ਲੱਗਦਾ ਇੱਥੇ। ਅਤੇ ਆਪਣੇ ਜਿਹੜਾ ਇਹ ਸੇਠ ਟੋਡਰਮੱਲ ਜੀ ਨੇ, ਇਹਨਾਂ ਦੀ ਹਿਸਟਰੀ ਹੈਗੀ ਹੈ ਜੀ। ਇਹ ਪੁਰਾਣੇ ਆਪਣੇ ਜਹਾਜ਼ਾਂ ਦੇ ਵਪਾਰੀ ਸੀਗੇ ਜੀ ਇੱਥੇ, ਅਤੇ ਇਹਨਾਂ ਨੇ ਜਦੋਂ ਆਪਣੇ ਇੱਥੇ ਸਾਹਿਬਜ਼ਾਦਿਆਂ ਵਾਸਤੇ ਆਪਣੇ ਆਪਣੇ ਤੋਂ ਸੂਬੇ ਤੋਂ ਸੂਬੇ ਤੋਂ ਜਦੋਂ ਇਹਨੇ ਜਗ੍ਹਾ ਮੰਗੀ ਹੈ ਜੀ, ਤਾਂ ਇਹਨਾਂ ਨੇ ਵਿਛਾ ਕੇ ਉਹ ਕਰੀ ਸੀ, ਮੋਹਰਾਂ ਵਿਛਾ ਕੇ।
ਸੂਬੇ
ਅਤੇ ਮੋਹਰਾਂ ਵਿਛਾਉਣ ਤੋਂ ਬਾਅਦ ਉਹਨੇ ਮੰਗ ਕੀਤੀ ਕਿ ਮੈਂ ਇਹ ਜਿਹੜੀ ਮੋਹਰਾਂ ਨੇ ਉਹ ਖੜ੍ਹੀਆਂ ਕਰਕੇ ਲੈਣੀ। ਖੜ੍ਹੀਆਂ ਕਰਨ ਤੋਂ ਬਾਅਦ ਇਹਨੇ ਖੜ੍ਹੀਆਂ ਕਰਕੇ ਦਿੱਤੀ, ਅਤੇ ਇਸ ਜਗ੍ਹਾ 'ਤੇ ਆਪਣੀ ਉਹਨੇ ਸਾਰੀ ਗਰੀਬੀ ਰੱਖ ਕੇ ਵੇਚ ਕੇ ਫਿਰ ਉਹਨਾਂ ਅੰਤਿਮ ਸੰਸਕਾਰ ਕੀਤਾ।
ਇਸ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦਾ ਨਾਮ ਮਹਿੰਗੀ ਧਰਤੀ ਕਿਉਂ ਪਿਆ ਜੀ?
ਇਹ ਮਹਿੰਗੀ ਧਰਤੀ ਇਸ ਕਾਰਨ ਪਿਆ ਜੀ, ਇਹ ਜਿਹੜੀ ਬੱਚਿਆਂ ਵਾਸਤੇ ਜਗ੍ਹਾ ਲੈਤੀ ਜੀ ਸੇਠ ਟੋਡਰਮੱਲ ਜੀ ਨੇ, ਇਹ ਇਤਿਹਾਸ ਦੀ ਸਭ ਤੋਂ ਮਹਿੰਗੀ ਜਗ੍ਹਾ ਹੋਊਗੀ ਜੀ। ਇਹਦੇ ਉੱਪਰ ਦੀ ਕੋਈ ਮਹਿੰਗੀ ਜਗ੍ਹਾ ਨਹੀਂ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਛੋਟੀ ਜਿਹੀ ਕਵਿਤਾ ਸੁਣਾਉਣ ਜਾ ਰਹੀ ਹਾਂ ਆਪ ਜੀ ਨੂੰ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਜਦ ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀ ਤੇ ਭਾਈ ਮੋਤੀ ਰਾਮ ਜੀ ਨੇ ਸੇਵਾ ਕੀਤੀ ਸੀ। ਇੱਕ ਕਿਰਤੀਆਂ ਹੱਲ ਕਰ ਨਾ ਸਕਾਂ ਬੁਰਜਾਂ ਤੋਂ ਉੱਚੇ ਸਵਾਲਾਂ ਨੂੰ, ਇੱਕ ਦੁੱਧ ਦਾ ਗੜਵਾ ਹਾਜ਼ਿਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਠੰਡਾ ਬੁਰਜ ਤੇ ਝੱਖੜ ਵਗਦਾ ਏ, ਠੰਡਾ ਬੁਰਜ ਤੇ ਝੱਖੜ ਵਗਦਾ ਏ, ਮੇਰਾ ਵੱਸ ਚਲੇ ਮੈਂ ਟਾਲ ਦਿਆਂ। ਇੱਕ ਕਿਰਤੀਆਂ ਹੱਲ ਕਰ ਨਾ ਸਕਾਂ ਬੁਰਜਾਂ ਤੋਂ ਉੱਚੇ ਸਵਾਲਾਂ ਨੂੰ, ਇੱਕ ਦੁੱਧ ਦਾ ਗੜਵਾ ਹਾਜ਼ਿਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਬੁਰਜ ਤੇ ਝੱਖੜ ਵਗਦਾ ਏ, ਮੇਰਾ ਵੱਸ ਚਲੇ ਮੈਂ ਟਾਲ ਦਿਆਂ। ਤੁਸੀਂ ਹੁਕਮ ਕਰੋ ਇੱਕ ਵਾਰੀ, ਸੱਚੀ ਘਰ ਲੈ ਜਾਂਦਾ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਿਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਕਿਰਤੀਆਂ ਹੱਲ ਕਰ ਨਾ ਸਕਾਂ ਬੁਰਜਾਂ ਤੋਂ ਉੱਚੇ ਸਵਾਲਾਂ ਨੂੰ।